ਟੈਨਸ਼ਨ ਹੋ ਰਹੀ ਹੈ, ਸਿਰ ਘੁੰਮ ਰਿਹਾ ਹੈ, coffee ਪੀ ਲੈਂਦੇ ਹਾਂ। ਬੀਪੀ ਡਾਊਨ ਹੋ ਰਿਹਾ ਹੈ, ਪੇਨ ਹੋ ਰਿਹਾ ਹੈ, ਚਲੋ coffee ਪੀ ਲੈਂਦੇ ਹਾਂ। ਯਾਰ, ਨੀਂਦ ਬਹੁਤ ਆ ਰਹੀ ਹੈ ਤੇ coffee ਪੀ ਲੈਂਦੇ ਹਾਂ, ਨੀਂਦ ਨਹੀਂ ਆਊਗੀ, ਐਕਟਿਵ ਰਵਾਂਗੇ ਥੋੜ੍ਹੇ ਜਿਹੇ। Coffee, coffee, coffee. Coffee lovers ਇਹ ਖਬਰ ਨੂੰ ਜ਼ਰੂਰ ਧਿਆਨ ਨਾਲ ਸੁਣਨ, ਕਿਤੇ ਇਹ ਨਾ ਹੋਵੇ ਕਿ coffee ਪੀ ਕੇ ਤੁਸੀਂ ਆਪਣਾ ਨੁਕਸਾਨ ਕਰਵਾ ਲਓ। ਜੀ ਹਾਂ, ਅਹਿਮ ਹੈਲਥ ਅਪਡੇਟ ਲੈ ਕੇ ਮੈਂ ਨੂਰ ਵਰਜੋਤ ਹਾਜ਼ਰ ਹਾਂ। ਅਸੀਂ ਅਕਸਰ ਜਦੋਂ ਸਾਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ, ਸਾਨੂੰ ਵੀਕਨੈਸ ਮਹਿਸੂਸ ਹੁੰਦੀ ਹੈ, ਸਾਨੂੰ ਸਾਡੀ ਬਾਡੀ ਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਝੰਜਨਾਹਟ ਜਿਹੀ ਲੱਗੀ, ਸਾਨੂੰ ਲੱਗਦਾ ਕਿ coffee ਬੈਸਟ ਸੋਲਿਊਸ਼ਨ, ਅਸੀਂ coffee ਪੀ ਲਈਏ। coffee ਪੀਣ ਦੇ ਨਾਲ ਨੁਕਸਾਨ ਵੀ ਹੋ ਸਕਦੇ ਨੇ। ਇਹ ਨਵੀਂ ਅਪਡੇਟ ਦੇ ਵਿੱਚ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ coffee ਕਿੰਨੀ ਕੁ ਮਾਤਰਾ ਵਿੱਚ ਤੁਸੀਂ ਲੈਣੀ ਹੈ, ਕਿੰਨੀ ਕੁ ਮਾਤਰਾ 'ਚ ਤੁਸੀਂ ਨਹੀਂ ਲੈਣੀ। ਜੇਕਰ ਤੁਸੀਂ ਵੱਧ ਲੈਂਦੇ ਹੋ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ, ਜੇਕਰ ਤੁਸੀਂ ਨਾਰਮਲ ਰੂਟੀਨ ਦੇ ਵਿੱਚ ਉਸ ਹਿਸਾਬ ਦੇ ਨਾਲ ਲੈਂਦੇ ਹੋ ਤਾਂ ਤੁਸੀਂ ਠੀਕ ਰਹਿ ਸਕਦੇ ਹੋ। ਸੋ coffee ਦੇ ਸਾਈਡ ਇਫੈਕਟ ਵੀ ਨੇ, ਬੈਨੀਫਿਟ ਦੇ ਨਾਲ ਨਾਲ ਸਾਈਡ ਇਫੈਕਟ ਕਿਹੜੇ ਨੇ, ਇਹ ਜ਼ਰੂਰ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਮਝਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਜੀ। coffee ਦੇ ਵਿੱਚ ਮੌਜੂਦ ਕੈਫੀਨ ਸਰੀਰ ਨੂੰ ਸੁਸਤੀ ਤੋਂ ਛੁਟਕਾਰਾ ਦਿਵਾਉਂਦੀ ਹੈ। ਜੇਕਰ ਕੈਫੀਨ ਦਾ ਸੇਵਨ ਘੱਟ ਮਾਤਰਾ ਵਿੱਚ ਕੀਤਾ ਜਾਵੇ ਤਾਂ ਚਿੰਤਾ ਕਰਨ ਵਾਲੀ ਲੋੜ ਨਹੀਂ, ਪਰ ਜੇਕਰ ਤੁਸੀਂ ਦਿਨ ਦੇ ਵਿੱਚ ਦੋ ਜਾਂ ਤਿੰਨ ਤੋਂ ਵੱਧ ਕੱਪ ਪੀਂਦੇ ਹੋ ਤਾਂ ਇਹ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਸੋ ਇਸ ਦੇ ਨੁਕਸਾਨ ਬਾਰੇ ਜਾਣਦੇ ਕਿ ਜ਼ਿਆਦਾ coffee ਪੀਣ ਦੇ ਨਾਲ ਕਿਹੜੇ-ਕਿਹੜੇ ਨੁਕਸਾਨ ਤੁਹਾਡੇ ਨਾਲ ਹੋ ਸਕਦੇ ਨੇ। ਗੜਬੜਾ ਸਕਦੇ ਸਲੀਪਿੰਗ ਸਾਈਕਲ। ਲੋਕ ਆਪਣੇ ਆਪ ਨੂੰ ਚੁਸਤ ਰੱਖਣ ਦੇ ਲਈ, ਨੀਂਦ ਤੋਂ ਬਚਣ ਦੇ ਲਈ ਕਾਫੀ coffee ਪੀਂਦੇ ਨੇ। ਇਸ ਕਾਰਨ ਹੀ ਲੋਕ ਇਸ ਨੂੰ ਕਾਫੀ ਪਸੰਦ ਕਰਦੇ ਨੇ, ਪਰ ਜੇਕਰ ਤੁਸੀਂ ਇਸ ਨੂੰ ਜ਼ਿਆਦਾ ਮਾਤਰਾ ਵਿੱਚ ਪੀਂਦੇ ਹੋ ਤਾਂ ਇਸ ਦੇ ਨਾਲ ਤੁਹਾਡੀ ਰਾਤ ਦੀ ਨੀਂਦ ਵੀ ਖਰਾਬ ਹੋ ਸਕਦੀ ਹੈ। ਕੈਫੀਨ ਦਾ ਅਸਰ ਸਰੀਰ ਦੇ ਵਿੱਚ ਸੱਤ ਤੋਂ ਅੱਠ ਘੰਟੇ ਤੱਕ ਰਹਿੰਦਾ ਹੈ। ਇਸ ਦੇ ਲਈ ਬਹੁਤ ਜ਼ਿਆਦਾ coffee ਪੀਣ ਦੇ ਨਾਲ ਰਾਤ ਨੂੰ ਆਰਾਮਦਾਇਕ ਨੀਂਦ ਆਉਣਾ ਮੁਸ਼ਕਿਲ ਹੋ ਜਾਂਦਾ ਹੈ। ਦਿਲ ਦੀ ਧੜਕਣ ਦਾ ਤੇਜ਼ ਹੋਣਾ। ਕੈਫੀਨ ਸਰੀਰ ਦੀ ਪੈਰਾਸਿੰਪੈਥੈਟਿਕ ਸਿਸਟਮ ਨੂੰ ਡਿਸਟਰਬ ਕਰਦੀ ਹੈ, ਯਾਨੀ ਕਿ ਸਰੀਰ ਦੇ ਵਿੱਚ ਕੈਫੀਨ ਦੀ ਜ਼ਿਆਦਾ ਮਾਤਰਾ ਹੋਣ ਦੇ ਕਾਰਨ ਸਰੀਰ ਆਰਾਮ ਨਹੀਂ ਕਰ ਪਾਉਂਦਾ ਤੇ ਐਡਰੇਨਾਲਿਨ ਲੈਵਲ ਵਧਣ ਲੱਗਦਾ ਹੈ। ਇਸ ਦੇ ਕਾਰਨ ਦਿਲ ਦੀ ਧੜਕਣ ਵੱਧ ਸਕਦੀ ਹੈ, ਜਿਸ ਨੂੰ ਐਟਰੀਅਲ ਫਾਈਬਰਿਲੇਸ਼ਨ ਕਿਹਾ ਜਾਂਦਾ ਹੈ। ਇਸ ਕਾਰਨ ਦਿਲ ਨਾਲ ਜੁੜੀਆਂ ਸਮੱਸਿਆਵਾਂ ਸ਼ੁਰੂ ਹੁੰਦੀਆਂ ਨੇ। ਇਸ ਲਈ ਜ਼ਿਆਦਾ coffee ਪੀਣ ਤੋਂ ਪਰਹੇਜ਼ ਕਰੋ। ਬਲੱਡ ਪ੍ਰੈਸ਼ਰ ਦਾ ਵਧਣਾ, ਜਿਹੜੇ ਕਹਿੰਦੇ ਨੇ ਕਿ ਸਾਡਾ ਬੀਪੀ ਘਟ ਗਿਆ, ਵੱਧ ਗਿਆ ਤੇ ਅਸੀਂ coffee ਪੀ ਲੈਂਦੇ ਹਾਂ, ਹੁਣ ਇਹਦੇ ਬਾਰੇ ਵੀ ਸੁਣ ਲਓ। ਕੈਫੀਨ ਸਰੀਰ ਦੇ ਵਿੱਚ ਐਡਰੇਨਾਲਿਨ ਲੈਵਲ ਨੂੰ ਵਧਾਉਂਦੀ ਹੈ। ਐਡਰੇਨਾਲਿਨ ਇੱਕ ਤਰ੍ਹਾਂ ਦਾ ਹਾਰਮੋਨ ਹੈ ਜੋ ਸਰੀਰ ਦੇ ਵਿੱਚ ਕੁਦਰਤੀ ਤੌਰ ਤੇ ਪਾਇਆ ਜਾਂਦਾ ਹੈ, ਪਰ ਜਦੋਂ ਇਸ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਤਾਂ ਧਮਨੀਆਂ ਸੁੰਗੜਨ ਲੱਗਦੀਆਂ ਨੇ, ਜਿਸ ਦੇ ਕਾਰਨ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਇਸ ਦੇ ਕਾਰਨ ਖੂਨ ਦੇ ਥੱਕੇ ਬਣਨ ਦਾ ਜਾਂ ਧਮਨੀਆਂ ਦੇ ਫਟਣ ਦਾ ਵੀ ਖਤਰਾ ਰਹਿੰਦਾ ਹੈ। ਹਾਜ਼ਮੇ ਦੇ ਵਿੱਚ ਗੜਬੜੀ।
ਕੈਫੀਨ ਸੁਸਤੀ ਹਟਾਉਣ ਦੇ ਵਿੱਚ ਮਦਦ ਕਰਦੀ ਹੈ, ਪਰ ਇਸ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਇਹ ਤੁਹਾਡੇ ਪਾਚਨ ਤੰਤਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਨਾਲ ਐਸਿਡ ਰਿਫਲਕਸ ਅਤੇ ਹਾਰਟਬਰਨ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਲਈ ਬਹੁਤ ਜ਼ਿਆਦਾ ਕੈਫੀਨ ਪੀਣ ਨਾਲ ਤੁਹਾਡਾ ਹਾਜ਼ਮਾ ਵੀ ਖਰਾਬ ਹੋ ਸਕਦਾ ਹੈ। ਸੋ coffee ਤੁਸੀਂ ਪੀਓ, ਮਨਾਹੀ ਨਹੀਂ ਹੈ ਕਿ coffee ਤੁਸੀਂ ਨਹੀਂ ਪੀਣੀ, ਪਰ ਦਿਨ ਦੇ ਵਿੱਚ ਦੋ ਜਾਂ ਤਿੰਨ ਕੱਪ ਪੀ ਲਓ, ਇੱਕ ਪੀ ਲਓ, ਪਰ ਜੇਕਰ ਤੁਸੀਂ ਤਿੰਨ ਤੋਂ ਵੱਧ ਪੀਂਦੇ ਹੋ, ਜ਼ਿਆਦਾ ਕੈਫੀਨ ਤੁਸੀਂ ਆਪਣੇ ਅੰਦਰ ਲੈ ਕੇ ਜਾਂਦੇ ਹੋ, ਤਾਂ ਤੁਹਾਡਾ ਨੁਕਸਾਨ ਹੋ ਸਕਦਾ। ਸੋ coffee ਲਵਰਸ ਨੂੰ ਇਹ ਵੀਡੀਓ ਜ਼ਰੂਰ ਟੈਗ ਕਰੋ। ਜਿਹੜੇ ਤੁਹਾਡੇ ਯਾਰ ਦੋਸਤ coffee ਪੀਣਾ ਪਸੰਦ ਕਰਦੇ ਆ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਭੇਜੋ।